ਫਤਿਹਗੜ੍ਹ ਸਾਹਿਬ 'ਚ ਅੱਜ ਸੇਵਾ ਕਰਨਗੇ ਸੁਖਬੀਰ ਸਿੰਘ ਬਾਦਲ, ਕੱਲ ਕੇਸਗੜ੍ਹ ਸਾਹਿਬ 'ਚ ਕੀਤੀ ਸੀ ਸੇਵਾ। ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਲਗਾਈ ਗਈ ਧਾਰਮਿਕ ਸਜ਼ਾ। ਸਾਜ਼ਿਸ਼ ਤਹਿਤ ਸੁਖਬੀਰ ਤੇ ਹੋਇਆ ਹਮਲਾ, ਹੁਣ ਤੱਕ ਦੀ ਜਾਂਚ ਨੂੰ ਕਰਦੇ ਹਾਂ ਰੱਦ, ਗਵਰਨਰ ਕਰਾਂਗੇ ਮੁਲਾ ਰਹੇ ਇੰਤਜ਼ਾਰ, ਨਹੀਂ ਮਿਲਦਾ ਸੱਦਾ ਤਾਂ ਭਲਕੇ ਫਿਰ ਸ਼ੰਭੂ ਬਾਰਡਰ ਤੋਂ ਕੂਚ ਦੀ ਤਿਆਰੀ। ਤੇ ਸੁੱਟੇ ਤੋਂ ਰੋਕਣਾ ਨਿਰਾਸ਼ਾਜਨਕ, ਸਰਕਾਰਾਂ ਕਿਸਾਨਾਂ ਦੀਆਂ ਮੁਸ਼ਕਲਾਂ ਤੇ ਮੰਗਾਂ ਨੂੰ ਗੰਭੀਰਤਾ ਨਾਲ ਸੁਣਨ। ਕਿਸ ਲਈ ਦੇ ਰਹੇ ਹਾਂ ਸਭ ਤੋਂ ਵੱਧ ਐਮਐਸਪੀ, ਪੰਜਾਬ ਸਰਕਾਰ ਵੀ ਕਰੇ ਕਿਸਾਨਾਂ ਦੀ ਮਦਦ। ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦਾ ਵੱਡਾ ਬਿਆਨ, ਕਿਹਾ ਕਦੋਂ ਤੱਕ ਸਾਡੇ ਕੋਲੋਂ ਦੂਰ ਰਹੇਗਾ ਨਨਕਾਣਾ ਸਾਹਿਬ, ਮਹਾਨ ਰਿਹਾ ਹੈ ਸਿੱਖ ਗੁਰੂਆਂ ਦਾ ਇਤਿਹਾਸ। ਅੱਜ ਦੋ ਸਕੇ ਪੰਜੇ ਫਾਇਰਿੰਗ ਮਿੱਤਰਾਂ ਦਾ ਰਹਿਣ ਵਾਲਾ ਸੀ ਮ੍ਰਿਤਕ, ਪਰਿਵਾਰ ਨੇ ਮ੍ਰਿਤਕ ਦੇ ਭਾਰਤ ਲਿਆਉਣ ਦੀ ਲਗਾਈ ਗੁਹਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ News18 Punjab ਦੇ ਦੇ ਵੱਲੋਂ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਦੀ ਜੋ ਕੋਸ਼ਿਸ਼ ਸੀ ਉਹ ਨਾਕਾਮਯਾਬ ਰਹੀ ਤੇ ਅੱਜ ਦਿੱਲੀ ਵੱਲ ਵਧੇਗਾ ਕਿਸਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾਏਗਾ। ਜੇ ਸੱਦਾ ਨਹੀਂ ਮਿਲਦਾ ਤਾਂ ਭਲਕੇ ਮੁੜ ਕੂਚ ਕਰਨ ਦੇ ਵੱਲੋਂ ਇੱਕ ਕਿਸਾਨਾਂ ਦਾ ਜੱਥਾ ਕੱਲ ਹਰਿਆਣਾ 'ਚ ਦਾਖਲ ਨਹੀਂ ਹੋ ਸਕਿਆ ਸੀ ਜੱਥਾ। ਜ਼ਿਕਰਯੋਗ ਹੈ ਕਿ ਦਿੱਲੀ ਜਾਣ ਦੇ ਲਈ ਜਹਿਦ ਹੁੰਦੀ ਰਹੀ। ਹਰਿਆਣਾ ਪੁਲਿਸ ਨੇ ਕਿਸਾਨਾਂ ਦੇ ਹੰਝੂ ਗੈਸ ਦੇ ਗੋਲੇ ਦਾਗੇ, ਪੁਲਿਸ ਐਕਸ਼ਨ 'ਚ ਕਈ ਕਿਸਾਨ ਵੀ ਜ਼ਖਮੀ ਹੋਏ ਨੇ ਤੇ ਇਸੇ ਵਿਚਾਲੇ ਸਰਵਣ ਸਿੰਘ ਪੰਧੇਰ ਜੋ ਆਗੂ ਨੇ ਗੱਲਬਾਤ ਜੋ ਹੈ ਉਹ ਕੀਤੀ ਜਾਏ। ਤੇ ਦਿੱਲੀ ਕੂਚ ਦੇ ਐਲਾਨ ਤੋਂ ਬਾਅਦ ਕਿਸਾਨ ਦੇ ਪਹਿਲੇ ਜੱਥੇ ਨੇ ਬੀਤੇ ਹੀ ਕੱਲ ਸ਼ੰਭੂ ਬਾਰਡਰ ਤੋਂ ਕੂਚ ਕੀਤਾ, ਪਰ ਢਾਈ ਘੰਟੇ ਦੀ ਖਿੱਚੋਤਾਣ ਮਗਰੋਂ ਕਿਸਾਨਾਂ ਨੇ ਜ਼ਿਕਰ ਕੀ ਜੋ ਅੰਦੋਲਨ ਦੀ ਨਵੀਂ ਯੋਜਨਾ ਦਾ ਐਲਾਨ ਕੀਤਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਕੁਝ ਕਿਸਾਨਾਂ ਦੇ ਸੱਟਾਂ ਨੂੰ ਦੇਖਦਾ ਹੋਇਆ ਅਸੀਂ ਜੋ ਜੱਥਾ ਭੇਜਿਆ ਸੀ ਦਿੱਲੀ ਵੱਲ, ਉਹ ਉਸ ਨੂੰ ਵਾਪਸ ਬੁਲਾ, ਜੋ ਕੱਲ ਜਾਣਾ ਸੀ ਦਿੱਲੀ, ਯਾਨੀ ਕਿ ਅੱਜ ਜਾਣਾ ਸੀ, ਉਸ ਨੂੰ ਹੁਣ ਕੱਲ ਰਵਾਨਾ ਕੀਤਾ ਜਾਏਗਾ। ਅੱਜ ਸਾਰਾ ਹੀ ਦਿਨ ਗੱਲਬਾਤ ਕੀਤਾ ਜ਼ਿਕਰ ਕਰੀਏ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕਿਸਾਨ ਆਗੂਆਂ ਦੇ ਨਾਲ ਗੱਲ ਕੀਤੀ ਤਾਂ ਹਰਪੀ ਨੇ ਅਤੇ ਆਪਣੇ ਜ਼ਖਮੀਆਂ ਦੀ ਹਾਲਤ ਵਿੱਚ ਸੁਧਾਰ ਦੀ ਉਡੀਕ ਕਰਨ ਅਤੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਨ ਦੇ ਲਈ ਅੱਜ ਦਾ ਉਹਨਾਂ ਦੇ ਵੱਲੋਂ ਇੰਤਜ਼ਾਰ ਜੋ ਹੈ ਉਹ ਕੀਤਾ ਜਾਏਗਾ।
ਹਰਿਆਣਾ ਦੇ ਵਿੱਚ ਐਂਟਰੀ ਨਾ ਮਿਲਣ ਤੋਂ ਬਾਅਦ ਕਿਸਾਨਾਂ ਨੇ ਆਪਣੀ ਰਣਨੀਤੀ ਬਦਲੀ। ਸ਼ੰਭੂ ਬਾਰਡਰ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਅਗਲੇ ਪਲਾਨ ਦਾ ਐਲਾਨ ਕੀਤਾ ਕਿ ਸ਼ਨੀਵਾਰ ਨੂੰ ਕਿਸਾਨਾਂ ਦਾ ਕੋਈ ਵੀ ਜਥਾ ਦਿੱਲੀ ਵੱਲ ਕੂਚ ਨਹੀਂ ਕਰੇਗਾ। ਕਿਸਾਨ ਕੇਂਦਰ ਦੇ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਨੇ। ਉਹ ਸਰਕਾਰ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਟਕਰਾਅ ਨਹੀਂ ਚਾਹੁੰਦੇ, ਜਿਸ ਦੇ ਲਈ ਉਹ ਸ਼ਨੀਵਾਰ ਨੂੰ ਗੱਲਬਾਤ ਦਾ ਇੰਤਜ਼ਾਰ ਕਰਨਗੇ ਤੇ ਐਤਵਾਰ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਮੁੜ ਤੋਂ ਦਿੱਲੀ ਦੇ ਲਈ ਕੂਚ ਕਰੇਗਾ।
परसों बारह बजे दो फोरमों ने जो निर्णय लिया है, एक सौ एक का जत्था इसी तरह से आगे बढ़ेगा। कल का हमने केंद्र को समय दिया है और अपनी ओर से पीसफुल रखने के लिए हम सरकार के साथ टकराव नहीं चाहते हैं, इसलिए दोनों फोरमों ने उचित निर्णय लेके रखा भी हम टकराव अपनी ओर से नहीं चाहते हैं, तो इसलिए कल का कार्यक्रम परसों होगा।
ਕਿਸਾਨਾਂ ਦਾ ਇਹ ਮਾਮਲਾ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਗੂੰਜਿਆ। ਹਰਿਆਣਾ ਦੇ ਖੇਤੀਬਾੜੀ ਮੰਤਰੀ ਸ਼ਿਆਮ ਰਾਣਾ ਨੇ ਕਿਹਾ ਕਿ ਹਰਿਆਣਾ ਸਰਕਾਰ ਪਹਿਲਾਂ ਹੀ ਕਿਸਾਨਾਂ ਦੀ ਫਸਲ ਐਮਐਸਪੀ ਤੇ ਖਰੀਦ ਰਹੀ ਹੈ। ਇਸੇ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਗੱਲਬਾਤ ਕਰਕੇ ਆਪਣੇ ਸੂਬੇ ਦੇ ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਉਧਰ ਕੇਂਦਰੀ ਖੇਤੀਬਾੜੀ ਰਾਜ ਮੰਤਰੀ ਤਿਆਰ ਹੈ।
दिल्ली जाने का मकसद जो था वो एमएसपी की बात थी। अब हरियाणा का प्रांत भी है बीच में, दिल्ली के तीन तरफ है, किसान यहाँ भी एमएसपी चौबीस फसलें हैं। इसी तरह से पंजाब का मुख्यमंत्री भी किसानों की मदद करे, मैं समझता हूँ बात करके।
और कौन उसको सोल्व कर सकता है, कौन सा मंत्रालय क्या है, बात हमारे कोई बातचीत करे तो हम खुद उनसे वो आने के लिए उनके लिए दरवाजे खुले हैं।
ਭਾਵੇਂ ਕਿਸਾਨ ਦਾ ਇਹ ਦੌਰ ਕਦੋਂ ਸ਼ੁਰੂ ਹੋਵੇਗਾ, ਫਿਲਹਾਲ ਕਿਸਾਨ ਆਗੂ ਪੰਧੇਰ ਨੇ ਐਤਵਾਰ ਨੂੰ ਕਿਸਾਨਾਂ ਦੇ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਹੈ। ਸ਼ੰਭੂ ਬਾਰਡਰ।
ਕਿਸਾਨਾਂ ਨੇ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਰਿਆਣਾ 'ਚ ਐਂਟਰ ਨਹੀਂ ਕਰ ਸਕੇ। ਢਾਈ ਘੰਟੇ ਤੱਕ ਚੇਤੇ ਪਰਤ ਆਇਆ।
ਸ਼ੰਭੂ ਪਾਰ ਨਾ ਕਰ ਸਕੇ ਕਿਸਾਨ, ਪਰ ਗੈਸ ਦੇ ਗੋਲੇ। ਸ਼ੰਭੂ ਬਾਰਡਰ ਤੇ ਇੱਕ ਵਾਰ ਮੁੜ ਬਰਬਰੀ ਵਰਗੇ ਹਨਾ ਪੁਲਿਸ ਦੇ ਨਾਲ ਹੋਇਆ। ਬਾਰਡਰ ਸੀਲ ਹੋਣ ਤੇ ਕਿਸਾਨਾਂ ਨੇ ਬੈਰੀਕੇਡਿੰਗ ਹਟਾਈ, ਕੰਡਿਆਲੀ ਤਾਰ ਅਤੇ ਸੜਕ ਤੇ ਲੱਗੇ ਇਸਤੇਮਾਲ ਕਿਸਾਨਾਂ ਨੂੰ ਖਦੇੜਨ ਦੇ ਲਈ ਕੀਤਾ। ਸਭ ਵੱਜ ਕੇ ਉਨਾਲ ਤੇ ਸਤਵਿੰਦਰ ਚੌਟਾਲਾ ਨੇ ਜਥੇ ਦੀ ਅਗਵਾਈ ਕੀਤੀ। ਇੱਕ ਵੱਜ ਕੇ ਦੋ ਮਿੰਟ ਤੇ ਕਿਸਾਨ ਸ਼ੰਭੂ ਤੇ ਕੀਤੀ ਗਈ ਲੇਅਰ ਦੀ ਤੱਕ ਕੰਡਿਆਲੀ ਤਾਰ ਨੇ ਉਹਨਾਂ ਦਾ ਰਾਹ ਰੋਕ ਲਿਆ, ਜਿਸ ਨੂੰ ਉਖਾੜ ਕੇ ਕਿਸਾਨਾਂ ਨੇ ਕਰਦੀ ਰਹੀ। ਪਰ ਫਿਰ ਵੀ ਜਦੋਂ ਪ੍ਰਦਰਸ਼ਨਕਾਰੀ ਪਿੱਛੇ ਨਾ ਹਟੇ ਤਾਂ ਪੁਲਿਸ ਨੇ ਇੱਕ ਵੱਜ ਕੇ ਚਾਰ ਮਿੰਟ ਤੇ ਹੰਝੂ ਗੈਸ ਦਾ ਇਸਤੇਮਾਲ ਸ਼ੁਰੂ ਕਰ ਦਿੱਤਾ।
ਇਸ ਵੇਲੇ ਵਾ ਉਹ ਹਰਿਆਣਾ ਛੱਡਿਆ ਗਿਆ ਵਾ ਔਰ ਹੁਣ ਸਿੱਧੀ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਅੱਗੇ ਵਧੇ ਤਾਂ ਫਿਰ ਅਸੀਂ ਹੋਰ ਸਾਨੂੰ ਜਿਹੜਾ ਐਕਸ਼ਨ ਲੈਣਾ ਪਏਗਾ। ਕੁਝ ਲੋਕਾਂ ਦੀ ਅੱਖਾਂ ਦੇ ਵਿੱਚ, ਕੁਝ ਕਿਸਾਨਾਂ ਦੀ ਅੱਖਾਂ ਦੇ ਵਿੱਚ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਉਹ ਲੱਗੇ ਨੇ ਔਰ ਉਸ ਤੋਂ ਬਾਅਦ ਜਿਹੜਾ ਬਿਲਕੁਲ ਆਹਮੋ ਸਾਹਮਣੇ ਹੋ ਗਏ ਸੀਗੇ, ਥੋੜਾ ਜਿਹਾ ਪਿੱਛੇ ਕਿਸਾਨ ਜਿਹੜੇ ਨੇ ਉਹ ਹਟੇ ਨੇ ਔਰ ਹੁਣ ਲਗਾਤਾਰ ਉਧਰੋਂ ਚੇਤਾਵਨੀ ਦਿੱਤੀ ਜਾ ਰਹੀ ਹੈ, ਲਗਾਤਾਰ ਉਸ ਪਾਸੋਂ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇੱਥੇ ਬੈਠ ਜਾਓ ਜੇਕਰ ਬੈਠਣਾ ਹੈ, ਲੇਕਿਨ ਜੇਕਰ ਤੁਸੀਂ ਅੱਗੇ ਵਧੇ, ਜਾਲੀ ਨੂੰ ਹੱਥ ਪਾਇਆ ਤਾਂ ਫਿਰ ਅਸੀਂ ਐਕਸ਼ਨ ਲਵਾਂਗੇ, ਫਿਰ ਅਸੀਂ ਐਕਸ਼ਨ ਲਵਾਂਗੇ, ਫਿਰ ਅਸੀਂ ਕਾਰਵਾਈ ਕਰਾਂਗੇ।
ਕਿਸਾਨ ਕਰੀਬ ਢਾਈ ਘੰਟੇ ਤੱਕ ਸ਼ੰਭੂ ਬਾਰਡਰ ਤੇ ਪੁਲਿਸ ਵੱਲੋਂ ਕੀਤੀ ਗਈ ਭਾਰੀ ਬੈਰੀਕੇਡਿੰਗ ਦੇ ਅੱਗੇ ਡਟੇ ਰਹੇ। ਕਦੇ ਲੋਹੇ ਦੇ ਕੈਬਿਨ ਤੇ ਚੜ੍ਹ ਕੇ ਉਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਕੈਬਿਨ ਦੇ ਪਿਛਲੇ ਪਾਸਿਓਂ ਟੱਪਣ ਦੀ ਕੋਸ਼ਿਸ਼ ਹੋਈ। ਜਦੋਂ ਕਿਸਾਨ ਪਿੱਛੇ ਨਹੀਂ ਹਟੇ ਤਾਂ ਫਿਰ ਦੋ ਵੱਜ ਕੇ ਛਪੰਜਾ ਮਿੰਟ ਤੇ ਪੁਲਿਸ ਨੇ ਇੱਕ ਤੋਂ ਬਾਅਦ ਇੱਕ ਦਰਜਨ ਭਰ ਤੋਂ ਵੱਧ ਹੰਝੂ ਗੈਸ ਦੇ ਗੋਲੇ ਦਾਗੇ, ਜਿਸ ਵਿੱਚ ਕਈ ਕਿਸਾਨ ਜ਼ਖਮੀ ਹੋ ਗਏ।
ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਅਸੀਂ ਜਿਹੜਾ ਵਾ ਇਹ ਆਪਣੀ ਜਾਨ ਨਿਛਾਵਰ ਕਰਨ ਤੱਕ ਜਾਵਾਂਗੇ ਔਰ ਉਹ ਅਸੀਂ ਕਰ ਰਹੇ ਹਾਂ ਪੀਸਫੁਲੀ। नहीं हमारे नहीं हमारे ओर से तो शांति है, सरकार बल प्रयोग कर रही है। कि अभी पांच छह की खबरें इस तरह का, हाँ देखिए ये ये सब सब इस्तेमाल हो रहे हैं, ठीक है, ये सब हो रहा है। क्या कहेंगे सर? बहुत जबर कर रही है सरकार।
ਕਿਸਾਨਾਂ ਵੱਲੋਂ ਰਾਹ ਰੋਕਣ ਦੇ ਇਲਜ਼ਾਮਾਂ ਤੇ ਹਰਿਆਣਾ ਪੁਲਿਸ ਨੇ ਕਿਹਾ ਕਿ ਪ੍ਰਦਰਸ਼ਨਕਾਰੀਆਂ ਦੇ ਕੋਲ ਦਿੱਲੀ ਨੌਂ ਦਸੰਬਰ ਤੱਕ ਇੰਟਰਨੈਟ ਸੇਵਾ ਬੰਦ ਕਰ ਦਿੱਤੀ ਹੈ।
परमिशन नहीं है इनके पास, परमिशन नहीं है। कहाँ की परमिशन नहीं है? दिल्ली की, दिल्ली में जाने की परमिशन नहीं है। हरियाणा की हरियाणा में से निकलने के लिए भी परमिशन चाहिए आपके पास।
अंबाला के अंदर धारा एक सौ तिरसठ बी एन एस एस लगी हुई है, प्लीज ले जाइए।
ਤਾਂ ਫਿਰ ਸਾਢੇ ਤਿੰਨ ਵਜੇ ਕਿਸਾਨ ਆਗੂ ਪੰਧੇਰ ਨੇ ਜਥੇ ਨੂੰ ਵਾਪਸ ਬੁਲਾ ਲਿਆ ਅਤੇ ਕੇਂਦਰ ਸਰਕਾਰ ਨੂੰ ਗੱਲਬਾਤ ਸ਼ੁਰੂ ਕਰਨ ਦੀ।
ਇੱਕ ਤਾਂ ਇੱਕ ਤਾਂ ਸਾਨੂੰ ਪੀਸਫੁਲੀ ਜਾਣ ਦਿਓ, ਦੂਸਰਾ ਕੇਂਦਰ ਜਿਹੜਾ ਸਾਡੇ ਨਾਲ ਗੱਲ ਕਰੇ, ਇਹ ਖੇਤੀ ਮੰਤਰੀ ਸਮੇਤ ਕੋਈ ਮੰਤਰੀ ਆ ਜਾਣ ਕੇਂਦਰ ਦੇ, ਠੀਕ ਹੈ ਜੀ। ਔਰ ਉਹਨਾਂ ਨੇ ਮੰਗ ਪੱਤਰ ਮੰਗਿਆ, ਅਸੀਂ WhatsApp ਰਾਹੀਂ ਐਸਪੀ ਨੂੰ ਭੇਜ ਦਾਂਗੇ ਮੰਗ ਪੱਤਰ। ਜੇ ਉਹਨਾਂ ਦੀ ਚਿੱਠੀ ਆ ਗਈ ਭਲਾ ਵਾ, ਨਹੀਂ ਤਾਂ ਦੋਵੇਂ ਫੋਰਮ ਬਹਿ ਕੇ ਕਿੰਨੇ ਗੰਭੀਰ ਜ਼ਖਮੀ ਨੇ, ਕੀ ਹਾਲਾਤ ਨੇ, ਅਗਲੇ ਜਥੇ ਦੀ ਕੰਡੀਸ਼ਨ ਕੀ ਆ, ਸਾਰਾ ਕੁਝ ਵੇਖ ਕੇ ਤੁਹਾਨੂੰ।
ਜ਼ਿਕਰ ਖਾਸ ਹੈ ਕਿ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਦਿੱਲੀ ਜਾਣ ਦੇ ਇੰਤਜ਼ਾਰ ਦੇ ਵਿੱਚ ਬੈਠੇ ਨੇ ਅਤੇ ਹੁਣ ਕਰੀਬ ਦਸ ਮਹੀਨਿਆਂ ਦੇ ਬਾਅਦ ਕਿਸਾਨਾਂ ਦੇ ਵੱਲੋਂ ਫਿਰ ਦਿੱਲੀ ਕੂਚ ਦੇ ਲਈ ਕੋਸ਼ਿਸ਼ ਕੀਤੀ ਗਈ, ਪਰ ਹਰਿਆਣਾ ਪੁਲਿਸ ਨੇ ਕੋਸ਼ਿਸ਼ ਕਰ ਦਿੱਤੀ। ਬਾਰਡਰ ਤੋਂ ਪੰਕਜ ਕਪਾਹੀ ਦੇ ਨਾਲ ਮਨੋਜ ਰਾਠੀ, News18.
ਕਿਸਾਨਾਂ ਖਿਲਾਫ ਹੋਏ ਐਕਸ਼ਨ ਤੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਕਿਸਾਨਾਂ ਤੇ ਹੰਝੂ ਗੈਸ ਦੇ ਗੋਲੇ ਦਾਗਣਾ ਨਿੰਦਣਯੋਗ ਹੈ। ਕਿਸਾਨ ਸਰਕਾਰ ਦੀ ਪੀੜ ਦਸਾਰ ਨੂੰ ਗੰਭੀਰਤਾ ਨਾਲ ਸੁਣੇ। ਰਾਹੁਲ ਗਾਂਧੀ ਨੇ ਕਿਹਾ ਹੈ ਕਿ ਮੋਦੀ ਸਰਕਾਰ ਅਸੰਵੇਦਨਸ਼ੀਲ ਹੋ ਚੁੱਕੀ ਹੈ, ਯਾਨੀ ਕਿ ਇਨਸੈਂਸਿਟਿਵ। ਅਸੀਂ ਕਿਸਾਨਾਂ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ। ਅੰਨਦਾਤਾ ਖੁਸ਼ਹਾਲ ਹੋਵੇਗਾ ਤਾਂ ਦੇਸ਼ ਖੁਸ਼ਹਾਲ ਹੋਵੇਗਾ।
ਸ਼ੰਭੂ ਬਾਰਡਰ ਤੇ ਕਿਸਾਨ ਅਤੇ ਹਰਿਆਣਾ ਪੁਲਿਸ ਦੇ ਵਿਚਾਲੇ ਹੋਏ ਟਕਰਾਅ ਤੇ ਵੱਖ-ਵੱਖ ਸਿਆਸੀ ਪ੍ਰਤੀਕਰਮ ਸਾਹਮਣੇ ਆਏ ਨੇ। ਗਵਰਨਰ ਨੇ ਟੇਬਲ ਟਾਕ ਦੀ ਵਕਾਲਤ ਕੀਤੀ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ।
हर समस्या का हल टेबल पर बैठ के हो सकता है। आज नहीं होगा कल होगा, कल नहीं होगा परसों होगा। प्रयत्न नहीं छोड़ना चाहिए, एक दूसरे को समझने का प्रयत्न करना चाहिए, एक दूसरे को समझाने का प्रयत्न करना चाहिए। मैं भी कोशिश करूंगा कि किस तरह से बार बार बैठा जाए। कभी कभी जब तो समस्या हल ही हल नहीं है, स्थायी हल तो आपस में बैठ करके समस्याओं को समझना और जितना समझ करके एक दूसरे को समझा सकते हैं उसका प्रयत्न करना चाहिए।
ਕਿਸਾਨਾਂ ਨੂੰ ਜੇ ਉਹਨਾਂ ਦੀਆਂ ਜੈਨੂਅਨ, ਬੜੀਆਂ ਜੈਨੂਅਨ ਮੰਗਾਂ ਹੈਗੀਆਂ, right to is a fundamental protest ਕਰਦਾ, ਉਹਦੇ ਨਾਲ ਗੱਲਬਾਤ ਕਰੇ, ਨਾ ਕਿ ਉਹਦੇ ਰਸਤੇ ਵਿੱਚ ਕਿੱਲਾਂ ਗੱਡੇ ਕੰਡੇ ਵਾਲੀਆਂ ਤਾਰਾਂ ਲਾਵੇ। ਜਿਹੜਾ ਕਿਸਾਨ ਦੇਸ਼ ਦਾ ਢਿੱਡ ਭਰਦਾ, ਉਹਦੇ ਤੇ ਮਜ਼ਦੂਰ ਦੇ ਉੱਤੇ ਸ਼ਾਮ ਰਹੇ ਹੋ, ਇਹ ਕਿਹੋ ਜਿਹੀ ਸਰਕਾਰ ਹੈ ਜੀ? ਮੈਂ ਤਾਂ ਕਹਿ ਰਿਹਾ ਇਹੋ ਜਿਹੇ ਇਹ ਜਿਹੜੀ ਜੀਟੀ ਰੋਡ ਹੈ ਆਪਣੀ, ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਹੈ, ਨਾ ਇਹ ਮੁਗਲਾਂ ਵੇਲੇ ਬੰਦ ਹੋਈ, ਨਾ ਅੰਗਰੇਜ਼ਾਂ ਵੇਲੇ ਬੰਦ ਹੋਈ, ਸਾਡਿਆਂ ਨੇ ਕਰਤੀ।
पर कीलें बिछाने की बजाय किसानों को दिल्ली आने दिया जाए और शांति प्रिय तरीके से उनके प्रतिनिधिमंडल से बात हो। और ये घोषणा बाकायदा प्रधानमंत्री जी किसानों से बात कर देश के सामने।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ, ਜਿਸ ਦੀ ਕਿ ਬੀਤੇ ਹੀ ਕੱਲ ਕੋਰ ਕਮੇਟੀ ਦੀ ਬੀਠੇ ਬੈਠਕ ਹੋਈ ਸੀ। ਸੁਖਬੀਰ ਸਿੰਘ ਬਾਦਲ ਤੇ ਹਮਲੇ ਪਿੱਛੇ ਵੱਡੀ ਸਾਜ਼ਿਸ਼ ਹੈ, ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ। ਵੱਡੀ ਸਾਜ਼ਿਸ਼ ਦੇ ਤਹਿਤ ਸੁਖਬੀਰ ਤੇ ਹਮਲਾ ਹੋਇਆ ਹੈ। ਹੁਣ ਤੱਕ ਦੀ ਜਾਂਚ ਨੂੰ ਅਸੀਂ ਰੱਦ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਪੰਜਾਬ ਸਰਕਾਰ ਨੇ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ। ਸੁਖਬੀਰ ਤੇ ਹੋਏ ਹਮਲੇ ਦੀ ਮਾੜੀ ਘਟਨਾ ਨਹੀਂ ਹੋ ਸਕਦੀ, ਦੇ ਦੌਰ ਵੱਲ ਧੱਕਣ ਦੀ ਸਾਜ਼ਿਸ਼ ਹੈ। ਸੁਖਬੀਰ ਸਿੰਘ ਬਾਦਲ ਤੇ ਨਹੀਂ, ਸੇਵਾਦਾਰ ਤੇ ਹਮਲਾ ਹੋਇਆ ਹੈ। ਦੱਸ ਦੇ ਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜੋ ਪੰਜਾਬ ਪੁਲਿਸ ਦੇ ਵੱਲੋਂ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਉਸ ਤੋਂ ਅਸੀਂ ਸੈਟ ਨਹੀਂ।
ਮੈਂ ਇੰਨਾ ਹੀ ਕਹਿਣਾ ਚਾਹੁੰਦਾ ਕਿ ਜੇ ਇੱਕ ਇਹੋ ਜਿਹਾ ਪਵਿੱਤਰ ਸਥਾਨ ਜਿੱਥੇ ਦੁਸ਼ਮਣ ਨੂੰ ਵੀ ਉੱਥੋਂ ਆਸ਼ੀਰਵਾਦ ਕਰਨਾ ਤੋਂ ਦੇਸ਼ ਵਾਸਤੇ, ਪੰਜਾਬ ਵਾਸਤੇ, ਸਿੱਖ ਕੌਮ ਵਾਸਤੇ ਤੇ ਕੋਈ ਹੋ ਨਹੀਂ ਸਕਦੇ। ਸੋ ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਜੋ ਉਹ ਸਾਜ਼ਿਸ਼ ਹੈ, ਜੋ ਅੱਜ ਤੱਕ ਨਜ਼ਰ ਆ ਰਿਹਾ ਹੈ, ਜਿਸ ਢੰਗ ਨਾਲ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਉਸ ਨੂੰ ਪੇਸ਼ ਕਰ ਰਹੀ ਹੈ, ਉਹਦੇ 'ਚ ਕਿ ਇਹ ਸਪਸ਼ਟ ਤੌਰ 'ਤੇ ਨਜ਼ਰ ਆਉਂਦਾ ਹੈ ਕਿ ਇਹਦੇ 'ਚ ਗੌਰਮੈਂਟ ਦੀ ਆਪ ਦੀ ਸਾਜ਼ਿਸ਼ ਹੈ, ਆਪ ਪਾਰਟੀ ਸ਼ਾਮਲ ਹੈ। ਔਰ ਅਸੀਂ ਜਿਹੜੀ ਇਹ ਇਨਕੁਆਰੀ ਹੈ ਇਹਨਾਂ ਦੀ, ਇਹਦੀ ਪੂਰੀ ਅਸੀਂ ਰਿਜੈਕਟ ਕਰਦੇ ਹਾਂ। ਇਸ ਇਨਕੁਆਰੀ 'ਤੇ ਸਾਨੂੰ ਕੋਈ ਇਤਬਾਰ ਨਹੀਂ, ਕਿਉਂਕਿ ਜਿਸ ਤਰ੍ਹਾਂ ਦੇ ਬਿਆਨ ਉਹਨਾਂ ਦੇ ਆ ਰਹੇ ਹੈ, ਤੁਸੀਂ ਸਾਰਿਆਂ ਨੇ ਦੇਖ ਲਿਆ।
ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦਾ ਇੱਕ ਵੱਡਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਯੋਗੀ ਆਦਿੱਤਿਆਨਾਥ ਦਾ ਕਹਿਣਾ ਹੈ ਕਿ ਨਨਕਾਣਾ ਸਾਹਿਬ ਸਾਡੇ ਤੋਂ ਕਦੋਂ ਤੱਕ ਦੂਰ ਰਹੇਗਾ? ਜੋ ਪਾਕਿਸਤਾਨ 'ਚ ਹੋਇਆ ਉਹ ਕਿਸੇ ਤੋਂ ਲੁਕਿਆ ਨਹੀਂ ਹੈ। ਸਿੱਖ ਗੁਰੂਆਂ ਦਾ ਮਹਾਨ ਇਤਿਹਾਸ ਰਿਹਾ ਹੈ। ਹਿੰਦੂ ਸਿੱਖਾਂ 'ਚ ਪਾੜ ਪਾਉਣ ਵਾਲਿਆਂ ਤੋਂ ਸਾਵਧਾਨ ਰਹੋ। ਦਰਅਸਲ ਯੂਪੀ ਵਿੱਚ ਇੱਕ ਪ੍ਰੋਗਰਾਮ ਨੂੰ ਸੰਬੋਧਿਤ ਕਰਦੇ ਹੋਏ ਯੋਗੀ ਆਦਿੱਤਿਆਨਾਥ ਨੇ ਬੰਗਲਾਦੇਸ਼ ਵਿੱਚ ਘੱਟ ਗਿਣਤੀ ਭਾਈਚਾਰੇ ਉੱਤੇ ਹੋ ਰਹੇ ਅਤਿਆਚਾਰ ਦਾ ਮੁੱਦਾ ਚੁੱਕਿਆ ਸੀ। ਇਸ ਪ੍ਰੋਗਰਾਮ ਵਿੱਚ ਮੁੱਖ ਮੰਤਰੀ ਆਦਿੱਤਿਆਨਾਥ ਨੇ ਨਾਲ ਯੂਪੀ ਦੇ ਕੈਬਨਿਟ ਮੰਤਰੀ ਬਲਦੇਵ ਸਿੰਘ ਔਲਖ ਵੀ ਮੌਜੂਦ ਸੀ ਤੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਕਿਹਾ ਹੈ ਕਿ ਸਿੱਖ ਗੁਰੂਆਂ ਦਾ ਮਹਾਨ ਇਤਿਹਾਸ ਹੈ।
आखिर ननकाना साहब हम सबसे कब कब तक दूर रहेगा? और क्यों नहीं ये अधिकार वापस हमें मिलना चाहिए। एकजुट होकर के सब मिल करके इस अभियान का हिस्सा बने। उन लोगों से सावधान होने की आवश्यकता है जो हिंदू और सिखों के बीच में खाई पैदा करना चाहते हैं, अनावश्यक रूप से इतिहास को तोड़ मरोड़ करके प्रस्तुत करने का प्रयास कर रहे हैं। हमें गुरु परंपरा के प्रति श्रद्धा का भाव रखते हुए इस बारे में अपने आप को तैयार करना है कि गुरु परंपरा गुरु नानक देव जी से लेकर के गुरु गोविंद सिंह जी महाराज तक और जो शहादत की एक लंबी परंपरा सिख कौम ने देश के लिए दी है, धर्म के लिए दी है, यह हम सबका एक जीवन है, हमें एक नई जीवंतता प्रदान करता है।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਦੀ। ਲੁਧਿਆਣਾ 'ਚ ਬੁੱਢੇ ਨਾਲੇ ਤੇ ਘਮਸਾਨ ਲਗਾਤਾਰ ਜਾਰੀ ਹੈ, ਕਿਉਂਕਿ ਹੁਣ ਉਦਯੋਗਪਤੀਆਂ ਦਾ ਕਹਿਣਾ ਹੈ ਕਿ ਬੁੱਢੇ ਨਾਲੇ ਨੂੰ ਬੰਦ ਨਹੀਂ ਅਸੀਂ ਹੋਣ ਦੇਵਾਂਗੇ। ਪ੍ਰਦਰਸ਼ਨ ਹੋਣ ਤੇ ਅਸੀਂ ਵੀ ਪ੍ਰਦਰਸ਼ਨ ਕਰਾਂਗੇ। ਗੱਲਬਾਤ ਦੇ ਨਾਲ ਹੱਲ ਹੋਣਾ ਚਾਹੀਦਾ ਹੈ ਮਸਲਾ। ਅਸੀਂ ਆਪਣੇ ਪੱਧਰ ਤੇ ਹੀ ਵਾਟਰ ਟਰੀਟਮੈਂਟ ਪਲਾਂਟ ਲਗਾਏ ਹੋਏ ਨੇ। ਐਸਟੀਪੀ ਪਲਾਂਟ ਬੰਦ ਹੋਇਆ ਤਾਂ ਅਸੀਂ ਵਿਰੋਧ ਕਰਾਂਗੇ। ਜ਼ਿਕਰਯੋਗ ਹੈ ਕਿ ਕਾਲਾ ਪਾਣੀ ਮੋਰਚਾ ਦੇ ਤਹਿਤ ਆ ਪੂਰਾ ਪ੍ਰੋਗਰਾਮ ਜਥੇਬੰਦੀਆਂ ਦੇ ਵੱਲੋਂ ਵਿੱਢਿਆ ਗਿਆ ਸੀ। ਸਮਾਜ ਸੇਵੀ ਸੰਸਥਾਵਾਂ ਵੀ ਉਸ 'ਚ ਮੌਜੂਦ ਸੀ, ਜਿਸ ਦੇ ਚਲਦੇ ਕਾਫੀ ਤਣਾਅ ਸਾਨੂੰ ਪਿਛਲੇ ਦਿਨਾਂ 'ਚ ਵੇਖਣ ਨੂੰ ਮਿਲਿਆ ਸੀ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਸਹਿਮਤੀ ਮਿਲੀ ਬਣੀ ਸੀ ਤੇ ਸੀਐਮ ਮਾਨ ਦੇ ਨਾਲ ਮੀਟਿੰਗ ਦਾ ਭਰੋਸਾ ਵੀ ਉਹਨਾਂ ਨੂੰ ਦਿੱਤਾ ਸੀ। ਤੇ ਹੁਣ ਇੱਕ ਵਾਰ ਫਿਰ ਤੋਂ ਆ ਪੂਰਾ ਮੁੱਦਾ ਉੱਠਿਆ ਹੈ ਤੇ ਉਦਯੋਗਪਤੀਆਂ ਦਾ ਕਹਿਣਾ ਹੈ ਕਿ ਬੁੱਢੇ ਨਾਲੇ ਨੂੰ ਬੰਦ ਅਸੀਂ ਨਹੀਂ ਹੋਣ ਦੇਵਾਂਗੇ।
ਦੇਖੋ, ਇੰਡਸਟਰੀ ਨੂੰ ਨਾ ਹਰ ਕੋਈ ਬੜੀ ਉਹ ਕਹਿੰਦੇ ਆ ਨਾ ਹੋਲੀ ਕਾਓ ਸਮਝਦਾ ਔਰ ਹਰ ਕੋਈ ਕੋਸ਼ਿਸ਼ ਕਰਦਾ ਬਈ ਜਿੰਨਾ ਵੀ ਖਮਿਆਜ਼ਾ ਇੰਡਸਟਰੀ ਨੂੰ ਭੁਗਤਣਾ ਪਵੇ। ਇਹ ਬੁੱਢੇ ਨਾਲੇ ਦਾ ਮਸਲਾ ਬੜੇ ਦਿਨਾਂ ਤੋਂ ਚਲਾ ਆ ਰਿਹਾ, ਬੜੇ ਇਨਵਾਇਰਮੈਂਟਲਿਸਟ ਆਪਣਾ ਨਾਂ ਚਮਕਾਉਣ ਲੱਗੇ ਹੋਏ ਆ, ਪਰ ਮੈਂ ਦੱਸਣਾ ਚਾਹਾਂਗਾ ਵੀ ਇੰਡਸਟਰੀ ਜਿੰਨੀ ਵੀ ਹੈ ਆਪਣੀ ਪਾਣੀ ਰੀਸਾਈਕਲ ਕਰਦੀ ਹੈ। ਡਾਈਂਗ ਡਾਈਂਗ ਇੰਡਸਟਰੀ ਨੇ ਤਿੰਨ ਸੀ ਟੀ ਪੀ ਲਗਾਏ ਹੈ ਔਰ ਜੇ ਮੈਂ ਸਮਝਦਾ, ਅਸੀਂ ਦੇਖੋ ਕੋਈ ਜਿਹੜਾ ਵਾਇਲੇਟਰ ਹੈ ਉਹਦੀ ਸਪੋਰਟ ਨਹੀਂ ਕਰਦੇ। ਜੇ ਕੋਈ ਵਾਇਲੇਟ ਕਰਦਾ, ਉਹਨੂੰ ਪੀ ਐਸ ਪੀ ਸੀ ਦੀਆਂ ਇੰਨੀਆਂ ਸਖਤ ਧਾਰਾਵਾਂ, ਉਹਦਾ ਕਨੈਕਸ਼ਨ ਜਦੇ ਕੱਟਿਆ ਜਾਂਦਾ। ਔਰ ਮੇਰੇ ਖਿਆਲ ਹੈ ਹਰ ਸਾਲ ਕੋਈ ਕਨੈਕਸ਼ਨ ਕੱਟੇ ਜਾਂਦੇ, ਉਹ ਆਪਣੀ ਕਰੈਕਸ਼ਨ ਕਰ ਲੈਂਦਾ, ਫਿਰ ਦੁਬਾਰਾ ਲਗਾਏ ਜਾਂਦੇ। ਸੋ ਮੈਂ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਅਸੀਂ ਬੁੱਢੇ ਨਾਲੇ ਦਾ ਇੱਕ ਸੁਧਾਰ ਕਰਨਾ, ਅਸੀਂ ਵਚਨਬੱਧ ਹਾਂ, ਪਰ ਇਹਨੂੰ ਇਸ ਤਰੀਕੇ ਨਾਲ ਨਾ ਕੀਤਾ ਜਾਏ ਬਈ ਕਨਫਲਿਕਟ ਕ੍ਰੀਏਟ ਕੀਤਾ ਜਾਏ। ਔਰ ਜੇ ਕੋਈ ਹੋਰ ਗਰੁੱਪ ਧਰਨਾ ਦੇਣਗੇ ਤਾਂ ਇੰਡਸਟਰੀ ਵੀ ਪਿੱਛੇ ਨਹੀਂ ਹਟੇਗੀ, ਅਸੀਂ ਵੀ ਧਰਨਾ ਦੇਵਾਂਗੇ ਔਰ ਆਪਣੀ ਇੰਡਸਟਰੀ ਨੂੰ ਕਿਸੇ ਹਾਲਤ ਵਿੱਚ ਬੰਦ ਨਹੀਂ ਹੋਣ ਦੇਵਾਂਗੇ।
ਹੁਣ ਗੱਲ ਕਰਦੇ ਹਾਂ ਮੋਗਾ ਦੀ, ਜਿੱਥੇ ਜਲੰਧਰ ਤੋਂ ਇੱਕ ਪਰਿਵਾਰ ਕਰੀਬ ਡੇਢ ਸੌ ਲੋਕਾਂ ਦੇ ਨਾਲ ਬਰਾਤ ਲੈ ਕੇ ਪਹੁੰਚਿਆ, ਪਰ ਉੱਥੇ ਨਾ ਤਾਂ ਕੋਈ ਪੈਲਸ ਮਿਲਿਆ ਤੇ ਨਾ ਹੀ ਕੁੜੀ ਵਾਲੇ। ਦੱਸਿਆ ਜਾ ਰਿਹਾ ਹੈ ਕਿ ਦੀਪਕ ਨਾਂ ਦਾ ਲੜਕਾ ਛੇ ਸਾਲ ਤੋਂ ਦੁਬਈ 'ਚ ਕੰਮ ਕਰਦਾ ਸੀ, ਜਿੱਥੇ ਉਸ ਦੀ ਸੋਸ਼ਲ ਮੀਡੀਆ ਤੇ ਕੁੜੀ ਦੇ ਨਾਲ ਗੱਲਬਾਤ ਹੋਣ ਲੱਗੀ। ਦੋਹਾਂ ਨੂੰ ਇੱਕ ਦੂਜੇ ਨਾਲ ਪਿਆਰ ਹੋਇਆ ਤੇ ਵਿਆਹ ਵੀ ਪੱਕਾ ਹੋ ਗਿਆ ਤੇ ਇੱਕ ਮਹੀਨੇ ਪਹਿਲਾਂ ਹੀ ਮੁੰਡਾ ਦੁਬਈ ਤੋਂ ਵਾਪਸ ਆਇਆ, ਪਰ ਕੁੜੀ ਵਾਲਿਆਂ ਦੇ ਨਾਲ ਕਦੇ ਮੁਲਾਕਾਤ ਨਹੀਂ ਹੋਈ। ਜਦੋਂ ਮੋਗਾ ਬਰਾਤ ਲੈ ਕੇ ਪਹੁੰਚਿਆ ਤਾਂ ਕੁੜੀ ਦੇ ਨਾਲ ਫੋਨ ਤੇ ਗੱਲ ਹੋਈ ਤੇ ਉਸਨੇ ਪਰਿਵਾਰ ਦੇ ਵੱਲੋਂ ਲੈਣ ਆਉਣ ਦੀ ਗੱਲ ਆਖੀ। ਕਾਫੀ ਸਮੇਂ ਤੱਕ ਜਦ ਕੋਈ ਨਾ ਆਇਆ ਤਾਂ ਧੋਖੇ ਦਾ ਅਹਿਸਾਸ ਹੋਣ ਤੇ ਮੁੰਡੇ ਵਾਲਿਆਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਗੁਹਾਰ ਲਗਾਈ।
ਭਾਈ ਬਰਾਤ ਲੈ ਕੇ ਆਏ ਸੀਗੇ ਨਾ ਮੜਿਆਲੇ ਤੋਂ ਇੱਥੇ ਮੋਗੇ ਰੋਡ ਰੋਜ਼ ਗਾਰਡਨ ਪੈਲਸ ਦਾ ਕਿਹਾ ਸੀਗਾ ਸਾਨੂੰ, ਸਹੀ ਹੈ। ਅਤੇ ਉਦੋਂ ਬਾਅਦ ਅਸੀਂ ਫੋਨ ਕਰਦੇ ਰਹੇ, ਉਹ ਕਹਿੰਦੇ ਅੱਗੇ ਆਉਂਦੇ, ਤੁਹਾਨੂੰ ਲੈਣ ਆਉਂਦੇ ਹਾਂ, ਲੈਣ ਆਉਂਦੇ ਹਾਂ। ਹੁਣ ਭਾਈ ਪੰਜ ਵਜੇ ਤੱਕ ਅਸੀਂ ਵੇਟ ਕੀਤੀ ਹੈ, ਕੋਈ ਨਹੀਂ ਆਇਆ ਹੈਗਾ।
ਕਿੱਥੇ ਅੱਜ ਦਾ ਵਿਆਹ ਰੱਖਿਆ ਹੋਇਆ ਸੀਗਾ?
ਅੱਜ ਦਾ ਵਿਆਹ ਰੱਖਿਆ ਸੀ ਭਾਜੀ, ਪਹਿਲਾਂ ਦੋ ਦਾ ਸੀਗਾ ਭਾਜੀ, ਦੋ ਦੋ ਕਹਿੰਦੇ ਸਾਡੇ ਪਿਓ ਦੇ ਸੱਟ ਲੱਗ ਗਈ ਆ, ਤਾਂ ਅਸੀਂ ਤਾਂ ਕਰਕੇ ਉਹਨਾਂ ਨੇ ਦੋ ਦਿਨ ਵਕ ਨਹੀਂ ਪਹੁੰਚੇ ਭਾਜੀ, ਪਹੁੰਚੇ ਨਹੀਂ।
ਤੇ ਪੈ
ਸਾਨੂੰ ਕਹੀ ਜਾਂਦੇ ਆਉਂਦੇ ਹਾਂ, ਤੁਹਾਨੂੰ ਲੈ ਕੇ ਜਾਂਦੇ ਹਾਂ, ਅੱਗੇ ਲੈ ਕੇ ਜਾਂਦੇ ਹਾਂ।
ਪੈਲਸ ਕਿਹੜਾ ਦੱਸਿਆ ਸੀਗਾ?
ਰੋਜ਼ ਗਾਰਡਨ ਇੱਥੇ ਅਸੀਂ ਸਭ ਨੂੰ ਪੁੱਛਿਆ, ਕੋਈ ਕਹਿੰਦੇ ਤੇ ਰੋਜ਼ ਗਾਰਡਨ ਪੈਲਸ ਹੀ ਨਹੀਂ ਹੈਗਾ ਕੋਈ ਵੀ।
ਹੈਗਾ ਇੱਥੇ ਕੋਈ ਪੈਲਸ?
ਮੈਂ ਵਿਦੇਸ਼ ਹੀ ਸੀਗਾ ਦੁਬਈ, ਮੈਨੂੰ ਭਾਈ ਪੰਜ ਛੇ ਸਾਲ ਹੋ ਗਏ ਆ।
ਕਿੰਨੀ ਦੇਰ ਤੋਂ? ਛੇ ਸਾਲ ਤੋਂ ਤੁਸੀਂ ਦੁਬਈ ਰਹਿੰਦੇ ਹੋ।
ਹਾਂਜੀ,
ਤੇ ਗੱਲ ਕਿਵੇਂ ਹੋਈ ਸੀ ਲੜਕੀ ਨਾਲ?
ਗੱਲ ਇੰਸਟਾਗ੍ਰਾਮ 'ਤੇ ਹੋਈ ਸੀਗੀ ਭਾਈ।
ਕਦੇ ਦੇਖਿਆ ਲੜਕੀ ਨੂੰ ਤੁਸੀਂ?
ਨਹੀਂ, ਵੀਡੀਓ ਕਾਲ 'ਤੇ ਹੋਈ ਹੈ ਗੱਲ, ਉਹ ਵੀ ਖਾਸ ਇੰਨੀ ਨਹੀਂ ਹੈ। ਉੱਦਾਂ ਫੋਟੋ ਫੋਟੋ ਉਹਨੇ ਪਾਈਆਂ, ਫੋਟੋ ਪਤਾ ਨਹੀਂ ਹੁਣ ਸਹੀ ਹੈ ਕਿ ਨਹੀਂ ਸਹੀ ਹੈ।
ਕਿੰਨੀ ਦੇਰ ਤੋਂ ਤੁਹਾਡੀ ਇੰਸਟਾਗ੍ਰਾਮ ਤੇ ਗੱਲ ਹੁੰਦੀ ਸੀ?
ਮੇਰੀ ਤਿੰਨ ਕੁ ਸਾਲ ਹੋ ਗਈ ਹੈ, ਮਤਲਬ ਕਿ ਪਹਿਲਾਂ ਨਹੀਂ, ਤਿੰਨ ਕੁ ਸਾਲ ਹੀ ਹੋਈ ਆ।
ਰੈਗੂਲਰ ਗੱਲ ਹੁੰਦੀ ਸੀ ਉਹਦੇ ਨਾਲ?
ਰੈਗੂਲਰ ਹੁੰਦੀ ਸੀ ਭਾਜੀ।
ਤੇ ਫਿਰ ਕੀ ਵਿਆਹ ਕਰਾਉਣ ਦਾ ਸੋਚਿਆ ਤੁਸੀਂ?
ਵਿਆਹ ਕਰਾਉਣ ਦਾ ਸੋਚਿਆ ਸੀ ਭਾਜੀ।
ਅੱਛਾ,
ਉਹਦੇ ਘਰੇ ਗੱਲ ਹੋਈ ਆ, ਮਾਤਾ ਹੁਣਾਂ ਨਾਲ ਗੱਲ ਹੋਈ ਆ, ਸਾਰਿਆਂ ਨਾਲ, ਸਾਡੇ ਮਾਤਾ ਹੁਣਾਂ ਨਾਲ ਗੱਲ ਹੋਈ, ਪਿਤਾ ਨਾਲ ਗੱਲ ਹੋਈ ਆ, ਸਹੀ।
ਬਾਈ ਫੇਸ ਮਿਲੇ ਹੋ ਕਦੇ ਉਹਨਾਂ ਨੂੰ?
ਫੇਸ ਨਹੀਂ ਮਿਲਿਆ ਭਾਜੀ।
ਕਦੇ ਵੀ ਨਹੀਂ ਮਿਲੇ?
ਨਹੀਂ, ਮੈਨੂੰ ਆਉਣ ਹੀ ਮਹੀਨਾ ਹੋਇਆ ਭਾਜੀ ਆਏ ਨੂੰ, ਮੈਂ ਤਾਂ ਆਉਣ ਹੀ ਆਇਆ, ਛੁੱਟੀ ਆਇਆ ਸੀਗਾ।
ਤੇ ਅੱਜ ਵਿਆਹ ਰੱਖ।
ਸਾਨੂੰ ਇਨਸਾਫ ਚਾਹੀਦਾ ਸਰ ਜੀ, ਧੱਕਾ ਹੋਇਆ ਹੈਗਾ, ਕਿਉਂਕਿ ਸਾਡੇ ਘਰ 'ਚ ਵੀ ਖਰਚਾ ਹੋਇਆ ਹੈਗਾ।
ਖਰਚਾ ਹੋਇਆ ਹੈਗਾ, ਸਹੀ ਹੈ।
ਲੜਕੀ ਨੇ ਪੈਸੇ ਪੂਸੇ ਵੀ ਲਿੱਤੇ?
ਪੈਸੇ ਲਏ ਆ ਭਾਜੀ।
ਕਿੰਨੇ ਪੈਸੇ ਲਿੱਤੇ ਉਹਨੇ?
ਪੰਜਾਹ ਸੱਠ ਹਜ਼ਾਰ ਰੁਪਈਆ ਲਿਆ ਹੈਗਾ ਭਾਜੀ।
ਉਹ ਕਾਹਦੇ ਲਿੱਤੇ ਸੀਗੇ?
ਹੈਂ?
ਉਹ ਕਾਹਦੇ ਲਿੱਤੇ ਸੀ ਤੁਹਾਡੇ ਕੋਲ?
ਉੱਦਾਂ ਹੀ ਲਏ ਸੀਗੇ, ਕਹਿੰਦੇ ਖਰਚਾ ਨਹੀਂ ਹੈਗਾ ਖਰਚੇ, ਮੈਂ ਤਾਂ ਵੈਸੇ ਪਾਏ ਨਾ ਖਰਚੇ ਵਾਸਤੇ ਉਹਨਾਂ।
ਸਾਡੇ ਕੋਲ ਥਾਣੇ 'ਤੇ ਆਪਣੀ ਕੰਪਲੇਂਟ ਦਿੱਤੀ ਹੈ, ਜਿਹਨੇ ਕੰਪਲੇਂਟ ਲਈ ਹੈ ਜੀ, ਇਹਨਾਂ ਦਾ ਫਾਦਰ ਜੀ ਨੰਬਰਾਂ ਦੀ ਡਿਟੇਲ ਕਢਾ ਕੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ। ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹੋ ਜਿਹੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮੇਲ ਕਰਦੇ ਆ ਜਾਂ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਉਹਨਾਂ ਨੂੰ।